ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ yum tadka punjabi cooking ਦੇ ਵਿੱਚ। ਅੱਜ ਬਣਾਵਾਂਗੇ ਆਪਾਂ ਭਰਵਾਂ ਸ਼ਿਮਲਾ ਮਿਰਚ ਦੀ ਬਹੁਤ ਜ਼ਿਆਦਾ ਟੇਸਟੀ ਰੈਸਪੀ। ਭਰਵਾਂ ਸ਼ਿਮਲਾ ਮਿਰਚ ਜਾਂ ਫਿਰ ਸ਼ਿਮਲਾ ਮਿਰਚ ਦੀ ਸਬਜ਼ੀ ਤੁਸੀਂ ਬਹੁਤ ਵਾਰ ਬਣਾਈ ਹੋਏਗੀ, ਪਰ ਇਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਕਦੀ ਵੀ ਸ਼ਿਮਲਾ ਮਿਰਚ ਨਹੀਂ ਬਣਾਈ ਹੋਏਗੀ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਇੱਕਦਮ ਨਵੇਂ ਤਰੀਕੇ ਨਾਲ ਬਹੁਤ ਹੀ ਚਟਪਟੀ ਭਰਵਾਂ ਸ਼ਿਮਲਾ ਮਿਰਚ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ yum tadka punjabi cooking ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਆਓ ਬਹੁਤ ਹੀ ਟੇਸਟੀ ਭਰਵਾਂ ਸ਼ਿਮਲਾ ਮਿਰਚ ਦੀ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਲਈ ਇੱਥੇ ਮੈਂ ਦਸ ਇਸ ਤਰ੍ਹਾਂ ਦੇ ਛੋਟੇ ਪੀਸ ਦੀਆਂ ਸ਼ਿਮਲਾ ਮਿਰਚਾਂ ਲਈਆਂ ਹਨ ਤੇ weight ਵਿੱਚ ਇਹ ਪੰਜ ਸੌ ਗ੍ਰਾਮ ਹਨ। ਤੇ ਭਰਵਾਂ ਸ਼ਿਮਲਾ ਮਿਰਚਾਂ ਬਣਾਉਣ ਲਈ ਆਪਾਂ ਇਸ ਤਰ੍ਹਾਂ ਦੇ ਛੋਟੇ-ਛੋਟੀਆਂ ਸ਼ਿਮਲਾ ਮਿਰਚਾਂ ਹੀ ਲੈਣੀਆਂ ਹਨ। ਸ਼ਿਮਲਾ ਮਿਰਚਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਤੇ ਰੱਖ ਲਿਆ ਹੈ। ਸ਼ਿਮਲਾ ਮਿਰਚ ਦੀ ਸਟਫਿੰਗ ਆਪਾਂ ਬਿਲਕੁਲ ਅਲੱਗ ਤਰੀਕੇ ਨਾਲ ਬਣਾਵਾਂਗੇ। ਇੱਥੇ ਮੈਂ ਇਸ ਤਰ੍ਹਾਂ ਦਾ ਭੁਜੀਆ ਲਿਆ ਹੈ, ਯਾਨੀ ਕਿ ਭੁਜੀਆ ਨਮਕੀਨ। ਥੋੜ੍ਹੇ ਜਿਹੇ ਇਹਦੇ ਵਿੱਚ ਪੀਨਟਸ ਹਨ ਇਸ ਤਰ੍ਹਾਂ ਦੇ ਤੇ ਨਾਲ ਥੋੜ੍ਹਾ ਜਿਹਾ ਇਹ ਸੇਵੀਆਂ ਹਨ। ਤੁਸੀਂ ਪੀਨਟਸ ਜ਼ਿਆਦਾ ਜਾਂ ਇਸ ਤੋਂ ਘੱਟ ਵੀ ਲੈ ਸਕਦੇ ਹੋ। ਮੈਂ ਥੋੜ੍ਹੇ ਜਿਹੇ ਪੀਨਟਸ ਇਹਦੇ ਵਿੱਚ ਜ਼ਿਆਦਾ ਲਏ ਹਨ। ਤੇ ਅੱਧੀ ਕੌਲੀ ਆਪਾਂ ਇਹ ਲਈਏ ਤੇ ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਕੇ ਤਿਆਰ ਕਰਕੇ ਬਿਲਕੁਲ ਫਾਈਨ ਪਾਊਡਰ ਨਹੀਂ ਬਣਾਵਾਂਗੇ। ਘਰ ਵਿੱਚ ਜਿਹੜਾ ਵੀ ਨਮਕੀਨ ਪਿਆ ਹੋਵੇ ਤੁਸੀਂ ਲੈ ਸਕਦੇ ਹੋ। ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮੂੰਗਫਲੀ ਦੀਆਂ ਗਿਰੀਆਂ ਇਸ ਤਰ੍ਹਾਂ ਜ਼ਰੂਰ ਪਾਉਣੀਆਂ ਹਨ। ਤੇ ਇਸ ਤਰ੍ਹਾਂ ਦਾ ਮੈਂ ਦਰਦਰਾ ਜਿਹਾ ਇਹਨਾਂ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਇੱਥੇ ਮੈਂ ਚੌਪਰ ਲਿਆ ਹੈ, ਇਹਦੇ ਵਿੱਚ ਪਾਵਾਂਗੇ ਪੰਜ ਤੋਂ ਛੇ ਕਲੀਆਂ ਲਸਣ ਦੀਆਂ। ਇੱਥੇ ਮੈਂ ਵੱਡੇ ਸਾਈਜ਼ ਦੀਆਂ ਕਲੀਆਂ ਲਈਆਂ ਹਨ। ਤੇ ਨਾਲ ਹੀ ਪਾ ਦੇਵਾਂਗੇ ਦੋ ਇੰਚ ਅਦਰਕ ਦਾ ਟੁਕੜਾ ਕੱਟ ਕੇ ਲਿਆ ਹੈ। ਇੱਕ ਤੋਂ ਦੋ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਇੱਕ ਛੋਟੇ ਸਾਈਜ਼ ਦਾ ਪਿਆਜ਼ ਲਿਆ ਹੈ ਤੇ ਪਿਆਜ਼ ਨੂੰ ਮੈਂ ਰਫਲੀ ਜਿਹਾ ਕੱਟ ਲਿਆ ਹੈ। ਹੁਣ ਚੌਪਰ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਚੌਪ ਕਰ ਲਵਾਂਗੇ। ਚੌਪਰ ਅੱਜਕੱਲ੍ਹ ਸਾਰੇ ਘਰਾਂ ਵਿੱਚ ਹੁੰਦਾ। ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਚੌਪਰ ਨਾ ਹੋਵੇ ਤੁਸੀਂ ਇਹਨਾਂ ਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ। ਦੇਖੋ ਇਸ ਤਰ੍ਹਾਂ ਮੈਂ ਦਰਦਰਾ ਜਿਹਾ ਇਹ ਸਾਰਾ ਕੁਝ ਚੌਪ ਕਰ ਲਿਆ ਹੈ। ਤੇ ਹਰੀਆਂ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਐਡ ਕਰ ਸਕਦੇ ਹੋ। ਗੈਸ ਦੇ ਉੱਪਰ ਮੈਂ ਇੱਕ ਪੈਨ ਰੱਖਿਆ ਹੈ, ਇਹਦੇ ਵਿੱਚ ਦੋ ਚਮਚ ਤੇਲ ਦੇ ਪਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਪੈਨ ਦੇ ਵਿੱਚ ਤੇਲ ਲਗਾ ਦਿੱਤਾ ਹੈ। ਇੱਥੇ ਮੈਂ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਜੀਰਾ, ਅੱਧਾ ਚਮਚ ਸੁੱਕਾ ਧਨੀਆ ਇਸ ਤਰੀਕੇ ਨਾਲ ਦਰਦਰਾ ਜਿਹਾ ਕੁੱਟ ਕੇ ਲਿਆ ਹੈ। ਹਲਕਾ ਜਿਹਾ ਇਹਨਾਂ ਨੂੰ ਆਪਾਂ ਫਰਾਈ ਕੀਤਾ ਹੈ ਤੇ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਅਦਰਕ, ਲਸਣ, ਹਰੀਆਂ ਮਿਰਚਾਂ ਤੇ ਪਿਆਜ਼ ਚੌਪ ਕੀਤਾ ਸੀ, ਉਹ ਆਪਾਂ ਇਹਦੇ ਵਿੱਚ ਐਡ ਕਰਕੇ ਤੇ ਇਹਨਾਂ ਨੂੰ ਆਪਾਂ ਲਾਈਟ ਜਾਂ ਗੋਲਡਨ ਹੋਣ ਤੱਕ ਪਕਾ ਲਵਾਂਗੇ। ਹੁਣ ਇਹ ਸਾਰਾ ਕੁਝ ਦੇਖੋ ਇਸ ਤਰ੍ਹਾਂ ਲਾਈਟ ਜਾਂ ਗੋਲਡਨ ਹੋ ਗਿਆ ਹੈ ਤੇ ਇਹਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਇਹਦੇ ਵਿੱਚ ਨਮਕ ਐਡ ਕਰਾਂਗੇ ਕਿਉਂਕਿ ਜਿਹੜਾ ਆਪਾਂ ਨਮਕੀਨ ਲਿਆ ਹੈ ਉਹਦੇ ਵਿੱਚ ਵੀ ਨਮਕ ਹੁੰਦਾ ਹੈ। ਤੇ ਅੱਧਾ ਚਮਚ ਹਲਦੀ ਦਾ ਪਾਊਡਰ ਐਡ ਕਰ ਦੇਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਦਾ ਪਾਊਡਰ, ਅੱਧਾ ਚਮਚ ਅਨਾਰਦਾਨੇ ਦਾ ਪਾਊਡਰ ਐਡ ਕਰਾਂਗੇ ਜਾਂ ਫਿਰ ਤੁਸੀਂ ਇੱਥੇ ਅੱਧਾ ਚਮਚ ਆਮਚੂਰ ਦਾ ਪਾਊਡਰ ਵੀ ਲੈ ਸਕਦੇ ਹੋ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਇਸ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰਨਾ ਹੈ।
ਹੁਣ ਇੱਥੇ ਮੈਂ ਤਿੰਨ ਤੋਂ ਚਾਰ ਮੀਡੀਅਮ ਸਾਈਜ਼ ਦੇ ਆਲੂ ਉਬਾਲ ਕੇ ਲਏ ਹਨ ਤੇ ਇਹਨਾਂ ਨੂੰ ਮੈਸ਼ ਕਰ ਲਿਆ ਹੈ। ਤੁਸੀਂ ਇੱਥੇ ਵੱਡੇ ਸਾਈਜ਼ ਦੇ ਦੋ ਆਲੂ ਵੀ ਲੈ ਸਕਦੇ ਹੋ। ਤੇ ਆਲੂ ਪਾ ਕੇ ਆਪਾਂ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨੇ ਹਨ। ਇਹਨਾਂ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਰਾੜਨਾ ਹੈ, ਕਿਉਂਕਿ ਜਦੋਂ ਆਪਾਂ ਇਸ ਤਰੀਕੇ ਨਾਲ ਮਸਾਲਾ ਜਿਹੜਾ ਸ਼ਿਮਲਾ ਮਿਰਚਾਂ ਵਿੱਚ ਪਾਵਾਂਗੇ ਤੇ ਸ਼ਿਮਲਾ ਮਿਰਚਾਂ ਬਹੁਤ ਜ਼ਿਆਦਾ ਟੇਸਟੀ ਚਟਪਟੀਆਂ ਬਣ ਕੇ ਤਿਆਰ ਹੋਣਗੀਆਂ ਤੇ ਆਲੂ ਵੀ ਕੱਚੇ ਕੱਚੇ ਨਹੀਂ ਰਹਿਣਗੇ। ਇਹ ਜਿਹੜੀ ਆਲੂ ਦੀ ਪੀਠੀ ਹੈ, ਤੁਸੀਂ ਇਸ ਪੀਠੀ ਨੂੰ ਸਮੋਸਿਆਂ ਵਿੱਚ ਜਾਂ ਫਿਰ ਸਪਰਿੰਗ ਰੋਲ ਵਿੱਚ ਵੀ ਪਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਮਸਾਲੇਦਾਰ ਪੀਠੀ ਆਲੂ ਦੀ ਬਣ ਕੇ ਤਿਆਰ ਹੁੰਦੀ ਹੈ। ਚਾਰ ਤੋਂ ਪੰਜ ਮਿੰਟ ਲਗਾਤਾਰ ਮੈਂ ਆਲੂਆਂ ਦਾ ਮਸਾਲਾ ਜਿਹੜਾ ਹੈ ਰਾੜ ਲਿਆ। ਦੇਖੋ, ਆਪਣਾ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ ਤੇ ਇਸ ਮਸਾਲੇ ਨੂੰ ਉਤਾਰ ਕੇ ਮੈਂ ਸਾਈਡ ਤੇ ਰੱਖ ਲਿਆ ਹੈ। ਤੇ ਹੁਣ ਜਿਹੜਾ ਨਮਕੀਨ ਆਪਾਂ ਸਾਈਡ ਤੇ ਦਰਦਰਾ ਕੁੱਟ ਕੇ ਰੱਖਿਆ ਸੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਦੋ ਕੁ ਚਮਚ ਆਪਾਂ ਹਾਲੇ ਸਾਈਡ ਤੇ ਰੱਖਾਂਗੇ, ਇਹ ਆਪਾਂ ਬਾਅਦ ਵਿੱਚ ਯੂਜ਼ ਕਰਾਂਗੇ। ਹੁਣ ਬਰੀਕ ਕੱਟਿਆ ਹਰਾ ਧਨੀਆ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਇਹ ਸਾਰਾ ਕੁਝ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਸ਼ਿਮਲਾ ਮਿਰਚਾਂ ਦੀ ਪੀਠੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀਆਂ ਸ਼ਿਮਲਾ ਮਿਰਚਾਂ ਬਣ ਕੇ ਤਿਆਰ ਹੋਣਗੀਆਂ। ਹੁਣ ਸ਼ਿਮਲਾ ਮਿਰਚਾਂ ਦੇ ਵਿੱਚ ਭਰਨ ਵਾਸਤੇ ਆਪਣੀ ਚਟਪਟੀ ਜਿਹੀ ਪੀਠੀ ਬਣ ਕੇ ਤਿਆਰ ਹੋਈ ਹੈ, ਬਹੁਤ ਜ਼ਿਆਦਾ ਵਧੀਆ ਬਣੀ ਹੈ। ਹੁਣ ਆਪਾਂ ਸ਼ਿਮਲਾ ਮਿਰਚਾਂ ਦੀ ਤਿਆਰੀ ਕਰਾਂਗੇ। ਸ਼ਿਮਲਾ ਮਿਰਚਾਂ ਮੈਂ ਧੋ ਕੇ ਸੁਕਾ ਕੇ ਰੱਖੀਆਂ ਹੋਈਆਂ ਹਨ। ਇਸ ਤਰੀਕੇ ਨਾਲ ਆਪਾਂ ਨਾਈਫ ਨਾਲ ਇਹਨਾਂ ਦੀ ਡੰਡੀ ਜਿਹੜੀ ਹੈ ਬਿਲਕੁਲ ਰਿਮੂਵ ਕਰ ਦੇਵਾਂਗੇ। ਅੰਦਰੋਂ ਆਪਾਂ ਇਸ ਤਰੀਕੇ ਨਾਲ ਨਾਈਫ ਲਗਾਉਂਦੇ ਹੋਏ ਅੰਦਰੋਂ ਬਿਲਕੁਲ ਸ਼ਿਮਲਾ ਮਿਰਚਾਂ ਨੂੰ ਸਾਫ਼ ਕਰ ਦੇਣਾ ਹੈ। ਸ਼ਿਮਲਾ ਮਿਰਚ ਵਿੱਚੋਂ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਸਾਰੀ ਪੀਠੀ ਅੰਦਰ ਤੱਕ ਭਰੀ ਜਾ ਸਕੇ। ਸ਼ਿਮਲਾ ਮਿਰਚ ਨੂੰ ਬਿਲਕੁਲ ਆਪਾਂ ਅੰਦਰੋਂ ਖੋਖਲੀ ਕਰ ਦੇਵਾਂਗੇ। ਦੇਖੋ, ਇਸ ਤਰੀਕੇ ਨਾਲ ਸਾਰੇ ਸ਼ਿਮਲਾ ਮਿਰਚਾਂ ਤਿਆਰ ਕਰ ਲਵਾਂਗੇ। ਹੁਣ ਮੈਂ ਸਾਰੇ ਸ਼ਿਮਲਾ ਮਿਰਚਾਂ ਦੇਖੋ ਇਸ ਤਰੀਕੇ ਨਾਲ ਤਿਆਰ ਕਰਕੇ ਤੇ ਰੱਖ ਲਈਆਂ ਹਨ ਤੇ ਇਹਨਾਂ ਵਿੱਚ ਹੁਣ ਆਪਾਂ ਪੀਠੀ ਐਡ ਕਰਾਂਗੇ। ਸਟਫਿੰਗ ਹੁਣ ਆਪਾਂ ਇਸ ਤਰੀਕੇ ਨਾਲ ਸ਼ਿਮਲਾ ਮਿਰਚ ਅੰਦਰ ਭਰ ਦੇਵਾਂਗੇ। ਬਿਲਕੁਲ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਿਲ ਕਰਨਾ ਹੈ। ਚਮਚ ਨਾਲ ਜਾਂ ਤੁਸੀਂ ਹੱਥਾਂ ਨਾਲ ਵੀ ਇਹਨਾਂ ਨੂੰ ਭਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਸੈੱਟ ਕਰ ਦੇਵਾਂਗੇ ਤਾਂ ਕਿ ਅੰਦਰ ਤੱਕ ਜਿਹੜੀ ਹੈ ਆਪਣੀ ਸਟਫਿੰਗ ਚਲੀ ਜਾਵੇ। ਇਸ ਤਰ੍ਹਾਂ ਆਪਾਂ ਅੰਗੂਠੇ ਨਾਲ ਜਾਂ ਫਿਰ ਉਂਗਲੀ ਨਾਲ ਇਹਨਾਂ ਨੂੰ ਦਬਾਵਾਂਗੇ, ਆਪਣੀ ਪੀਠੀ ਬਿਲਕੁਲ ਅੰਦਰ ਤੱਕ ਸੈੱਟ ਹੋ ਜਾਏਗੀ। ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਇਸੇ ਤਰੀਕੇ ਨਾਲ ਭਰ ਲਵਾਂਗੇ। ਭਰਵਾਂ ਸ਼ਿਮਲਾ ਮਿਰਚਾਂ ਬਣਾਉਣ ਵਾਸਤੇ ਕੋਸ਼ਿਸ਼ ਕਰੋ ਕਿ ਸ਼ਿਮਲਾ ਮਿਰਚਾਂ ਬਹੁਤ ਹੀ ਛੋਟੇ-ਛੋਟੀਆਂ ਹੋਣੀਆਂ ਚਾਹੀਦੀਆਂ ਇਸ ਤਰ੍ਹਾਂ ਦੀਆਂ, ਫਿਰ ਹੀ ਆਪਣੀ ਜਿਹੜੀ ਵਧੀਆ ਤਰੀਕੇ ਨਾਲ ਸ਼ਿਮਲਾ ਮਿਰਚ ਰੜ ਕੇ ਤਿਆਰ ਹੋਏਗੀ। ਜੇ ਬਹੁਤ ਵੱਡੀਆਂ ਵੱਡੀਆਂ ਸ਼ਿਮਲਾ ਮਿਰਚਾਂ ਹੋਣਗੀਆਂ ਤਾਂ ਉਹ ਟੇਸਟੀ ਨਹੀਂ ਲੱਗਣਗੇ, ਕਿਉਂਕਿ ਉਹਨਾਂ ਵਿੱਚ ਮਸਾਲਾ ਇੰਨਾ ਜ਼ਿਆਦਾ ਭਰ ਜਾਏਗਾ ਕਿ ਉਹ ਖਾਣ ਵਿੱਚ ਬਹੁਤ ਹੀ ਹੈਵੀ ਹੋ ਜਾਣਗੀਆਂ। ਹੁਣ ਮੈਂ ਸਾਰੇ ਸ਼ਿਮਲਾ ਮਿਰਚਾਂ ਦੇਖੋ ਇਸ ਤਰੀਕੇ ਨਾਲ ਭਰ ਕੇ ਰੱਖ ਲਈਆਂ। ਆਪਣੀ ਪੀਠੀ ਬਿਲਕੁਲ ਪਰਫੈਕਟ ਸਾਰੀਆਂ ਮਿਰਚਾਂ ਦੇ ਵਿੱਚ ਭਰ ਗਈ ਹੈ। ਹੁਣ ਮੈਂ ਗੈਸ ਦੇ ਉੱਪਰ ਕੜਾਈ ਰੱਖਤੀ ਹੈ, ਇਹਦੇ ਵਿੱਚ ਪਾ ਦੇਵਾਂਗੇ ਦੋ ਤੋਂ ਤਿੰਨ ਚਮਚ ਸਰੋਂ ਦਾ ਤੇਲ। ਸਰੋਂ ਦੇ ਤੇਲ ਵਿੱਚ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਤੇਲ ਹੁਣ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚਾਂ ਇਸ ਤਰੀਕੇ ਨਾਲ ਰੱਖ ਦੇਵਾਂਗੇ। ਗੈਸ ਦੀ ਫਲੇਮ ਆਪਾਂ ਇੱਥੇ ਮੀਡੀਅਮ ਰੱਖਾਂਗੇ।
ਭਰਵਾਂ ਸ਼ਿਮਲਾ ਮਿਰਚਾਂ ਤੁਸੀਂ ਨੌਨ ਸਟਿਕ ਕੜਾਈ ਜਾਂ ਫਿਰ ਨਾਰਮਲ ਕੜਾਈ ਵਿੱਚ ਵੀ ਬਣਾ ਸਕਦੇ ਹੋ। ਹਰ ਤਰ੍ਹਾਂ ਦੀ ਕੜਾਈ ਵਿੱਚ ਇਹ ਸ਼ਿਮਲਾ ਮਿਰਚਾਂ ਵਧੀਆ ਤਰੀਕੇ ਨਾਲ ਬਣ ਜਾਣਗੀਆਂ। ਹੁਣ ਆਪਾਂ ਸਾਰੇ ਸ਼ਿਮਲਾ ਮਿਰਚਾਂ ਕੜਾਈ ਵਿੱਚ ਸੈੱਟ ਕਰ ਦਿੱਤੀਆਂ ਹਨ। ਗੈਸ ਦੀ ਫਲੇਮ ਆਪਾਂ ਲੋ ਟੂ ਮੀਡੀਅਮ ਰੱਖਾਂਗੇ ਤੇ ਦੋ ਤੋਂ ਤਿੰਨ ਮਿੰਟ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਸ਼ਿਮਲਾ ਮਿਰਚਾਂ ਨੂੰ ਮੈਂ ਦੋ ਤੋਂ ਤਿੰਨ ਮਿੰਟ ਢੱਕ ਕੇ ਪਕਾ ਲਿਆ ਹੈ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਦੇਖੋ, ਇਸ ਤਰ੍ਹਾਂ ਦੀ ਇੱਕ ਸਾਈਡ ਤੋਂ ਹੋ ਗਈਆਂ ਹਨ ਤੇ ਸਾਰੇ ਪਾਸੇ ਤੋਂ ਆਪਾਂ ਇਸੇ ਤਰੀਕੇ ਦੇ ਸ਼ਿਮਲਾ ਮਿਰਚਾਂ ਨੂੰ ਕਰ ਲਵਾਂਗੇ ਤਾਂ ਆਪਣੇ ਸ਼ਿਮਲਾ ਮਿਰਚਾਂ ਬਣ ਕੇ ਤਿਆਰ ਹੋ ਜਾਣਗੀਆਂ। ਸ਼ਿਮਲਾ ਮਿਰਚਾਂ ਦੇ ਵਿੱਚ ਜਿਹੜਾ ਆਪਾਂ ਭੁਜੀਆ ਨਮਕੀਨ ਪਾਇਆ ਹੈ, ਉਹ ਬੇਸਨ ਤੋਂ ਬਣਿਆ ਹੁੰਦਾ ਹੈ, ਜਿਹਦਾ ਕਰਕੇ ਆਪਣੀ ਸਟਫਿੰਗ ਬਾਹਰ ਨਹੀਂ ਆਏਗੀ, ਬਿਲਕੁਲ ਆਪਣੀ ਸਟਫਿੰਗ ਸੈੱਟ ਹੋ ਜਾਏਗੀ। ਹੁਣ ਮੈਂ ਸ਼ਿਮਲਾ ਮਿਰਚ ਨੂੰ ਢੱਕ ਕੇ ਤਿੰਨ ਤੋਂ ਚਾਰ ਮਿੰਟ ਫਿਰ ਤੋਂ ਲੋ ਟੂ ਮੀਡੀਅਮ ਫਲੇਮ ਤੇ ਪਕਾ ਲਿਆ ਹੈ। ਇੱਕ ਵਾਰ ਫਿਰ ਤੋਂ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਕੇ ਦੇਖਾਂਗੇ। ਦੇਖੋ, ਸ਼ਿਮਲਾ ਮਿਰਚਾਂ ਹਰ ਪਾਸੇ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਰੜ ਗਈਆਂ ਹਨ। ਕਲਰ ਦੇਖੋ ਬਹੁਤ ਹੀ ਵਧੀਆ ਆ ਗਿਆ ਹੈ ਤੇ ਇਹਨਾਂ ਨੂੰ ਹੁਣ ਆਪਾਂ ਇਸ ਤਰੀਕੇ ਨਾਲ ਖੁੱਲੇ ਹੀ ਪਕਾ ਲਵਾਂਗੇ। ਤਿੰਨ ਚਾਰ ਮਿੰਟ ਆਪਾਂ ਇਹਨਾਂ ਨੂੰ ਖੁੱਲੇ ਹੀ ਪਕਾਉਣਾ ਹੈ। ਜਿਹੜਾ ਆਪਾਂ ਦਰਦਰਾ ਕੁੱਟਿਆ ਹੋਇਆ ਨਮਕੀਨ ਬਚਾਇਆ ਸੀ, ਉਹ ਵੀ ਆਪਾਂ ਇਹਦੇ ਉੱਪਰ ਐਡ ਕਰ ਦੇਵਾਂਗੇ। ਉੱਪਰ ਤੋਂ ਬਰੀਕ ਕੱਟਿਆ ਹਰਾ ਧਨੀਆ ਐਡ ਕਰ ਦੇਵਾਂਗੇ। ਹਲਕਾ ਜਿਹਾ ਇੱਕ ਵਾਰੀ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਜਿਹੜੇ ਹਰ ਪਾਸੇ ਤੋਂ ਇਹਨਾਂ ਦੇ ਜਿਹੜਾ ਇਹ ਮਸਾਲਾ ਹੈ ਲੱਗ ਜਾਵੇ। ਸ਼ਿਮਲਾ ਮਿਰਚਾਂ ਇਸ ਤਰੀਕੇ ਨਾਲ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ, ਇੱਕਦਮ ਮਸਾਲੇਦਾਰ ਜਿਹੀਆਂ ਬਣਨਗੀਆਂ। ਦੋ ਤੋਂ ਤਿੰਨ ਮਿੰਟ ਮੈਂ ਸ਼ਿਮਲਾ ਮਿਰਚਾਂ ਨੂੰ ਖੁੱਲੇ ਇਸ ਤਰੀਕੇ ਨਾਲ ਪਕਾ ਲਿਆ ਹੈ। ਹੁਣ ਆਪਣੇ ਸ਼ਿਮਲਾ ਮਿਰਚਾਂ ਭਰਵਾਂ ਬਣ ਕੇ ਬਿਲਕੁਲ ਤਿਆਰ ਹਨ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈਆਂ ਹਨ ਤੇ ਅੰਦਰੋਂ ਸਟਫਿੰਗ ਬਿਲਕੁਲ ਦੇਖੋ ਇਹਨਾਂ ਦੀ ਬਾਹਰ ਨਹੀਂ ਆਈ, ਬਿਲਕੁਲ ਸ਼ਿਮਲਾ ਮਿਰਚਾਂ ਆਪਣੀਆਂ ਵਧੀਆ ਤਰੀਕੇ ਨਾਲ ਬਣੀਆਂ ਹਨ। ਤੇ ਇਹਨਾਂ ਨੂੰ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਰੱਖ ਲਵਾਂਗੇ। ਸ਼ਿਮਲਾ ਮਿਰਚਾਂ ਬਾਹਰੋਂ ਹੀ ਬਹੁਤ ਵਧੀਆ ਰੜ ਗਈਆਂ ਹਨ, ਅੰਦਰੋਂ ਬਹੁਤ ਹੀ ਚਟਪਟੀਆਂ ਸ਼ਿਮਲਾ ਮਿਰਚਾਂ ਬਣ ਕੇ ਤਿਆਰ ਹੋਈਆਂ ਹਨ। ਸਟਫਿੰਗ ਇਹਨਾਂ ਦੀ ਬਹੁਤ ਜ਼ਿਆਦਾ ਜ਼ਬਰਦਸਤ ਹੈ। ਹੁਣ ਤੁਸੀਂ ਵੀ ਮੇਰੇ ਤਰੀਕੇ ਨਾਲ ਭਰਵਾਂ ਸ਼ਿਮਲਾ ਮਿਰਚ ਦੀ ਰੈਸਪੀ ਜ਼ਰੂਰ ਟਰਾਈ ਕਰਨਾ, ਫਿਰ ਮੈਨੂੰ ਦੱਸਣਾ ਕਿ ਤੁਹਾਡੀਆਂ ਸ਼ਿਮਲਾ ਮਿਰਚਾਂ ਕਿਸ ਤਰ੍ਹਾਂ ਬਣੀਆਂ। ਤਾਂ ਫਿਰ ਮਿਲਦੇ ਹਾਂ ਕਿਸੇ ਇਸ ਤਰ੍ਹਾਂ ਦੀ ਹੋਰ ਟੇਸਟੀ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।